ਸਾਹਿਬ ਨੇ, ਮੈਂ ਪਲੱਸ ਟੂ ਦੇ ਵਿੱਚ ਪੜ੍ਹਦਾ ਹੁੰਦਾ ਸੀ, ਮੈਨੂੰ ਸਹਿ ਸੁਭਾਅ ਬਚਨ ਕੀਤਾ ਮਹਾਰਾਜ ਜੀ ਨੇ। ਮਹਾਰਾਜ ਕਹਿੰਦੇ, ਭਾਈ ਤੇ ਨਾ ਦਹੀਂ 'ਚ ਸ਼ੱਕਰ ਪਾ ਕੇ ਛਕਿਆ ਕਰੋ। ਮੈਂ, ਮਹਾਰਾਜ ਚੀਨੀ ਪਾ ਲਵਾਂ? ਕਹਿੰਦੇ, ਨਾ ਭਾਈ, ਸ਼ੱਕਰ ਪਾ ਕੇ ਛਕਣੀ। ਮੈਂ ਚਾਰ ਪੰਜ ਦਿਨ ਛਕੀ, ਫਿਰ ਮੈਂ ਹਟ ਗਿਆ। ਉਸ ਤੋਂ ਬਾਅਦ ਮੇਰੇ ਪੈਨਕ੍ਰੀਆਸ 'ਚ ਰੋਗ ਹੋ ਗਿਆ। ਡਾਕਟਰ ਕਹਿੰਦੇ ਜੀ ਕੋਈ ਇਲਾਜ ਨਹੀਂ ਹੈ। ਮੈਂ ਬੇਹਿਸਾਬ ਦਰਦ, ਬੇਹਿਸਾਬ ਦੁੱਖ ਭੋਗਿਆ। ਮੇਰੀ ਬੱਤੀ ਸੈਕਟਰ ਹਰ ਤੀਜੇ ਦਿਨ ਮੈਂ ਦਾਖਲ ਹੋ ਜਾਣਾ। ਉੱਥੇ ਡਾਕਟਰ ਨੇ ਮੇਰਾ ਨਾਮ ਹੀ ਮਿਸਟਰ ਪੈਨਕ੍ਰੀਆਟਾਈਟਿਸ ਰੱਖ ਲਿਆ ਸੀ ਵੀ ਉਹ ਪੇਸ਼ੈਂਟ ਆ ਗਏ, ਕਿਉਂਕਿ ਹਰ ਤੋਂ ਦੋ ਦਿਨਾਂ ਬਾਅਦ। ਤੁਸੀਂ ਇਹ ਦੇਖੋ, ਉਦੋਂ ਹੀ ਇੱਕ ਸਾਲ ਦੇ ਵਿੱਚ ਮੇਰੀ ਅਠਾਨਵੇਂ ਰਾਤਾਂ ਬੱਤੀ ਦੇ ਵਿੱਚ ਉਹ ਕੱਟੀਆਂ। ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਰਾਤਾਂ ਚੋਂ ਅਠਾਨਵੇਂ ਰਾਤਾਂ। ਤਾਂ ਮਹਾਰਾਜ ਮੈਨੂੰ ਇੱਕ ਵਾਰ ਕਹਿੰਦੇ, ਕਹਿੰਦੇ ਭਾਈ ਤੁਸੀਂ ਨਾ ਦੇਸੀ ਹਕੀਮ ਨੂੰ ਦਿਖਾਓ, ਦੇਸੀ। ਮੈਂ ਕਹਿੰਦਾ, ਮਹਾਰਾਜ ਬਖਸ਼ ਦਿਓ, ਬਹੁਤ ਤਕਲੀਫ ਹੋਇਆ। ਅੱਛਾ, ਤੁਹਾਨੂੰ ਕੋਈ ਹੋਰ ਕਾਰਨ ਦੱਸਦਾ। ਦੇਖੋ ਵੀ ਆਪਣੇ ਮੇਰੇ ਨੂੰ ਹੰਸਾਲੀ ਸਾਹਿਬ, ਮੇਰੇ ਢਿੱਡ 'ਚ ਬਹੁਤ ਦਰਦ ਹੋਣ ਲੱਗ ਗਿਆ, ਢਿੱਡ ਐਂ ਫੁੱਲ ਗਿਆ, ਜਿਵੇਂ ਫੁੱਟਬਾਲ ਤਰ੍ਹਾਂ ਫੁੱਲਦੀ ਹੈ। ਮੈਂ ਆਇਆ, ਮੈਂ ਤਾਂ ਕਦੇ ਨਾ ਬੈਠਿਆ ਜਾਏ ਨਾ ਖੜ੍ਹ ਜਾਏ, ਬਹੁਤ ਤਕਲੀਫ ਹੋਏ। ਮਹਾਰਾਜ ਆਇਆ, ਮੈਂ ਮਹਾਰਾਜ ਜੀ ਬਹੁਤ ਤਕਲੀਫ। ਕਹਿੰਦੇ ਭਾਈ ਦਰਦ ਕਿੱਥੇ ਹੋ ਰਿਹਾ ਹੈ, ਦਿਖਾ। ਮੈਂ ਨਾ ਆਪਣੀ ਕਮੀਜ਼ ਉੱਤੇ ਚੱਕੀ, ਮਹਾਰਾਜ ਨੇ ਮੇਰੇ ਢਿੱਡ ਨੂੰ ਹੱਥ ਲਾ ਦਿੱਤਾ ਐਂ ਕਰਕੇ। ਤਾਂ ਇੱਕ ਬੀਬੀ ਜਿਸ ਬਚਨ ਨਾਲ ਮੈਂ ਸੁਣ ਕੇ ਸੁਣ ਰਹਿ ਗਿਆ, ਕਹਿੰਦੀ ਮਹਾਰਾਜ ਇਹੋ ਜਿਹੀ ਬਿਮਾਰੀ ਮੈਨੂੰ ਵੀ ਦੇ ਦਿਓ ਵੀ ਜਿਸ ਦੇ ਕਰਕੇ ਆਪ ਦਾ ਪਾਵਨ ਹੱਥ ਮੇਰੇ ਪੇਟ ਨੂੰ, ਸਰੀਰ ਨੂੰ ਲੱਗ ਜਾਵੇ। ਉਸ ਦਿਨ ਮੈਂ ਫਿਰ ਉਸ ਬਿਮਾਰੀ ਨੂੰ ਵੀ ਧੰਨ ਕਿਹਾ, ਮਨਾ ਜੇ ਤੂੰ ਬਿਮਾਰ ਹੋਇਆ ਤਾਂ ਪਾਤਸ਼ਾਹ ਦਾ ਪਾਵਨ ਕਰ ਕਮਲ ਤੇਰੇ ਸਰੀਰ ਨੂੰ ਲੱਗਿਆ। ਫਿਰ ਮਹਾਰਾਜ ਨੇ ਉੱਥੇ ਬਚਨ ਕੀਤਾ, ਕਹਿੰਦੇ ਬਈ ਦੇਸੀ ਹਕੀਮ ਨੂੰ ਦਿਖਾਓ। ਦੇਸੀ ਹਕੀਮ ਚਿੱਲਾ ਮਨੌਲੀ ਕੋਲ ਨਾਹਨ ਦੇ ਰਾਜੇ ਦਾ ਵੈਦ ਸੀ। ਉਹ ਇੱਕ ਸੌ ਦੋ ਤਿੰਨ ਸਾਲ ਦੀ ਏਜ ਭੋਗ ਕੇ ਉਹਨੇ ਉਹਦੀ ਡੈਥ ਹੋਈ ਹੈ। ਉਹਨੇ ਮੇਰੇ ਖਾਲੀ ਪੇਟ ਨਬਜ਼ ਦੇਖਦਾ ਸੀ ਤੇ ਪਹਿਲਾ ਬਾਥਰੂਮ ਦੇਖਦਾ ਸੀ ਸਵੇਰ ਦਾ। ਉਹਨੇ ਮੈਨੂੰ ਦੇਖ ਕੇ ਕਿਹਾ, ਤੈਨੂੰ ਕਹਿੰਦੇ ਸੰਗਰੈਣੀ ਹੈ। ਤੇ ਮੈਂ ਵੈਸੇ ਸਹਿਜ ਸੁਭਾਅ ਉਹਨੂੰ ਪੁੱਛ ਲਿਆ ਵੀ ਇਹਦਾ ਕੋਈ ਇਲਾਜ ਨਹੀਂ ਹੈ ਆਪਣੇ ਉਸ ਦੇ ਵਿੱਚ? ਕਹਿੰਦਾ ਇਹਦਾ ਇੱਕੋ ਇੱਕ ਇਲਾਜ ਹੈ, ਜੇ ਕੋਈ ਦਹੀਂ 'ਚ ਸ਼ੱਕਰ ਪਾ ਕੇ ਖਾਏ ਨਾ, ਉਹਨੂੰ ਨਹੀਂ ਬਿਮਾਰੀ ਹੁੰਦੀ। ਤੁਸੀਂ ਯਕੀਨ ਮੰਨਿਓ, ਮੈਂ ਸਾਰੇ ਰਾਸਤੇ ਕੰਧਾਂ ਨੂੰ ਟੱਕਰਾਂ ਮਾਰਦਾ ਆਇਆ। ਹੇ ਮਹਾਰਾਜ, ਜੇ ਮੈਂ ਆਪ ਦਾ ਇੱਕ ਬਚਨ ਕਮਾ ਲੈਂਦਾ, ਮੈਂ ਕਾਹਨੂੰ ਇੰਨਾ ਦੁੱਖ ਭੋਗਦਾ।
ਤੁਹਾਨੂੰ ਬਾਰ੍ਹਵੀਂ 'ਚ ਤੁਸੀਂ ਪੜ੍ਹਦੇ ਸੀ ਉਦੋਂ ਕਿਹਾ ਸੀ?
ਉਦੋਂ ਬਚਨ ਕੀਤਾ ਸੀ। ਬੜੀ ਦੁੱਖ ਭੋਗਿਆ ਜੀ। ਦੇਖੋ, ਤਾਂ ਹੀ ਤਾਂ ਕਹਿੰਦੇ ਵੀ ਤੇਰੇ ਬਚਨ ਨਾ ਕਮਾਇਆ, ਬਹੁਤ ਚੀਜ਼ਾਂ ਪਿੱਛੇ ਚਲੇ ਜਾਂਦੀਆਂ। ਫਿਰ ਵੀ ਮਹਾਰਾਜ ਨੇ ਹੱਥ ਦੇ ਕੇ ਰੱਖ ਲਿਆ। ਫੋਰਟਿਸ ਵਾਲਿਆਂ ਨੇ ਮੈਨੂੰ ਜਵਾਬ ਦੇ ਕੇ ਭੇਜਤਾ ਸੀ।
ਇਹ ਉਹ ਕਹਿੰਦੇ ਵੀ ਨਹੀਂ, ਕੁਛ ਨਹੀਂ ਹੈ ਇਸਦਾ। ਤੇ ਫਿਰ ਇੱਥੇ ਘਰ ਆ ਕੇ ਘਰ ਅਹ, ਸਭ ਨੂੰ ਜਾ ਕੇ ਮਹਾਰਾਜ ਨੂੰ ਬੇਨਤੀ ਕੀਤੀ, ਮੈਂ ਬਹੁਤ ਤੜਫ ਰਿਹਾ। ਬਾਬਾ ਜੀ ਕਹਿੰਦੇ ਕੋਈ ਨਾ ਭਾਈ, ਅਸੀਂ ਆਵਾਂਗੇ। ਅਸੀਂ ਦੋ ਤਿੰਨ ਦਿਨ ਉਡੀਕਦੇ ਰਹੇ ਵੀ ਜੀ ਮਹਾਰਾਜ ਨੇ ਆਉਣਾ ਹੈ। ਬਾਬਾ ਜੀ ਇੱਥੇ ਮਟੌਰ ਆਏ, ਛੋਟਾ ਭਰਾ ਬੇਨਤੀ ਕਰਨ ਗਿਆ, ਮਹਾਰਾਜ ਆਏ ਇੱਥੇ, ਕਹਿੰਦੇ ਭਾਈ ਨੂੰ ਕੱਲ੍ਹ ਨੂੰ ਪੀਜੀਆਈ। ਕਹਿੰਦੇ ਮਹਾਰਾਜ ਡਾਕਟਰਾਂ ਨੇ ਕਿਹਾ ਵੀ ਜਾਂ ਦਿੱਲੀ ਇੱਕ ਸਰ ਗੰਗਾ ਰਾਮ ਹਸਪੀਟਲ ਹੈ, ਉੱਥੇ ਇਹਦਾ ਆਪਰੇਸ਼ਨ ਹੋ ਗਿਆ ਜਾਂ ਪੀਜੀਆਈ ਹੈ, ਹੁਣ ਲਾਸਟ ਇਹੀ ਹੈ। ਬਾਬਾ ਜੀ ਕਹਿੰਦੇ ਭਾਈ ਪੀਜੀਆਈ ਲੈ ਜਾਓ। ਤੁਸੀਂ ਯਕੀਨ ਮੰਨਿਓ, ਮਹਾਰਾਜ ਨੇ ਸਿਰ ਤੇ ਹੱਥ ਰੱਖਤਾ ਸੀ। ਪੀਜੀਆਈ ਜਦੋਂ ਮੈਂ ਮੈਂ ਗਿਆ ਨਾ ਇੱਥੋਂ, ਤਾਂ ਮੇਰਾ ਇੱਦਾਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਜਿੱਦਾਂ ਪਤਾ ਨਹੀਂ ਮੈਂ ਕਿੰਨਾ ਕੁ ਵੀ ਵੀ ਆਈ ਪੀ ਹੁੰਦਾ। ਡਾਕਟਰ ਪਹਿਲੇ ਹੀ ਲੈਣ ਲਈ ਖੜੇ ਇੱਥੋਂ ਫੋਰਟਿਸ ਤੋਂ ਡਾਕਟਰ ਨੇ ਕਿਸੇ ਨੇ ਫੋਨ ਕਰਤਾ, ਸਾਡੇ ਜਾਣਕਾਰ ਨੇ, ਜਿਵੇਂ ਕਹਿੰਦੇ ਨੇ ਕੋਈ ਬਹੁਤ ਸਿਫਾਰਸ਼ ਹੋਵੇ, ਮੈਨੂੰ ਡਾਕਟਰ ਨੇ ਇਦਾਂ ਟ੍ਰੀਟਮੈਂਟ ਕੀਤੀ, ਪਰ ਤਾਕਤ ਸਾਰੀ ਪਿੱਛੇ ਮਹਾਰਾਜ ਦੀ ਵਰਤ ਰਹੀ ਸੀ।